Punjab ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 14 ਜੁਲਾਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਵੇਲੇ Punjab ਦੇ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਪੈਂਦਾ ਹੋਇਆ ਦਿਖਾਈ ਦੇਵੇਗਾ, ਖਾਸ ਕਰਕੇ ਪਟਿਆਲਾ, ਰਾਜਪੁਰਾ, ਡੇਰਾਬੱਸੀ, ਚੰਡੀਗੜ੍ਹ, ਮੋਹਾਲੀ, ਸੰਗਰੂਰ ਜਾਂ ਮਾਨਸੇ ਦੇ ਇਲਾਕਿਆਂ ਦੇ ਵਿੱਚ ਸਵੇਰ ਵੇਲੇ ਟੁੱਟਵੇਂ ਤੌਰ 'ਤੇ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਦੂਸਰੀ ਤਰਫ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਫਿਰੋਜ਼ਪੁਰ ਇਹਨਾਂ ਖੇਤਰਾਂ ਦੇ ਵਿੱਚ ਵੀ ਅੱਜ ਦੁਪਹਿਰ ਤੋਂ ਪਹਿਲੋਂ ਪਹਿਲੋਂ ਮੀਂਹ ਪੈਣ ਦੀਆਂ ਸੰਭਾਵਨਾ ਬਣੀਆਂ ਹੋਈਆਂ ਨੇ। ਇੱਕ ਲਹਿੰਦੇ ਵਾਲੇ ਪਾਸਿਓਂ ਬੱਦਲ ਆ ਰਿਹਾ ਹੈ, ਜਿਹਦੇ ਵਿੱਚ ਉਮੀਦ ਹੈ ਕਿ ਤਰਨਤਾਰਨ, ਅੰਮ੍ਰਿਤਸਰ ਜਾਂ ਇਹਨਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਕਿਤੇ ਬਾਰਡਰ ਏਰੀਏ 'ਤੇ ਟੁੱਟਵੇਂ ਤੌਰ 'ਤੇ ਮੀਂਹ ਹਨੇਰੀ ਦਾ ਦੌਰ ਲੱਗ ਸਕਦਾ ਹੈ। Low pressure area MP, UP ਦੇ ਖੇਤਰਾਂ 'ਤੇ ਬਣਿਆ ਹੋਇਆ ਹੈ। Punjab ਵਿੱਚ ਨਮੀ ਵਾਲੀਆਂ ਹਵਾਵਾਂ ਲਗਾਤਾਰ ਆ ਰਹੀਆਂ ਨੇ। ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਪੂਰਾ ਚੱਲਦਾ ਹੋਇਆ ਦਿਖਾਈ ਦੇਵੇਗਾ ਅਤੇ ਜਿਹੜਾ ਲਹਿੰਦੇ ਵਾਲੇ ਪਾਸੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਮੀਂਹ ਦੇ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਅੱਜ ਬਾਅਦ ਦੁਪਹਿਰ ਤੋਂ ਪੈਂਦੇ ਹੋਏ ਦਿਖਾਈ ਦੇਣਗੇ। ਮਾਲਵੇ ਦੇ ਵਧੇਰੇ ਹਿੱਸਿਆਂ ਦੇ ਵਿੱਚ ਅੱਜ ਮੀਂਹ ਪੈਣ ਦੀ ਆਸ ਰਹੇਗੀ, ਪੱਛਮੀ ਮਾਲਵੇ ਦੇ ਵਿੱਚ ਖਾਸ ਕਰਕੇ ਅਤੇ ਪੁਆਧ ਖੇਤਰ ਦੇ ਵਿੱਚ ਵੀ ਕਈ ਜਗ੍ਹਾ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਮਾਝੇ ਦੁਆਬੇ ਦੇ ਵਿੱਚ ਅੱਜ ਕੁਝ ਖਾਸ ਹੋਣ ਦੀਆਂ ਸੰਭਾਵਨਾ ਘੱਟ ਨੇ, ਪਰ ਗਰਮੀ ਅਤੇ ਹੁਮਸ ਅਤੇ ਹਵਾ ਵਿੱਚ ਰਵਾਨਗੀ ਇਹਨਾਂ ਦੇ ਵਿੱਚ ਘੱਟ ਦੇਖਣ ਨੂੰ ਮਿਲੇਗੀ। ਗਰਮੀ ਅਤੇ ਹੁਮਸ ਜ਼ਰੂਰ ਇਹਨਾਂ ਖੇਤਰਾਂ ਦੇ ਵਿੱਚ ਅੱਜ ਵੀ ਬਣੀ ਰਹੇਗੀ, ਪਰ ਹੋ ਸਕਦਾ ਕਿ 14, 15 ਤਰੀਕ ਤੱਕ ਇਹਨਾਂ ਵਿੱਚ ਵੀ ਲਹਿੰਦੇ ਵਾਲੇ ਪਾਸੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਛਰਾਟੇ ਦੇਖਣ ਨੂੰ ਮਿਲਣਗੇ ਟੁੱਟਵੇਂ ਤੌਰ 'ਤੇ, ਪਰ ਵਧੇਰੇ ਮੀਂਹ ਦੀਆਂ ਸੰਭਾਵਨਾ ਮਾਲਵੇ ਵਿੱਚ ਹੋਣਗੀਆਂ। ਦੁਆਬੇ ਅਤੇ ਮਾਝੇ ਦੇ ਵਿੱਚ ਇੱਕ ਜਾਂ ਦੋ ਵਾਰੀ ਮੀਂਹ ਦੀ ਹਲਕੇ ਤੋਂ ਦਰਮਿਆਨੇ ਦੀ ਸੰਭਾਵਨਾ ਬਣੀ ਹੋਈ ਹੈ। ਪੁਆਧ ਖੇਤਰ ਦੇ ਵਿੱਚ ਵੀ ਅੱਜ ਮੀਂਹ ਪੈਂਦਾ ਹੋਇਆ ਦਿਖਾਈ।